ਪੰਜਾਬ ਦੇ ਵਪਾਰੀਆਂ ਨਾਲ ਅੱਜ ਤੋਂ ਬੈਠਕਾਂ ਸ਼ੁਰੂ ਕਰੇਗੀ ਪੰਜਾਬ ਸਰਕਾਰ। ਮੁੱਖ ਮੰਤਰੀ ਭਗਵੰਤ ਮਾਨ ਮੁਕੇਰੀਆਂ ਤੋਂ ਕਰਨਗੇ ਸ਼ੁਰੂਆਤ। ਕੱਲ ਪਠਾਨਕੋਟ ਅਤੇ ਦੀਨਾਨਗਰ ਦੇ ਵਪਾਰੀਆਂ ਨਾਲ ਹੋਵੇਗੀ ਮੀਟਿੰਗ। ਅੰਦੋਲਨਕਾਰੀ ਕਿਸਾਨਾਂ ਦਾ ਦਿੱਲੀ ਕੂਚ ਦਾ ਪ੍ਰੋਗਰਾਮ ਫਿਲਹਾਲ ਰਹੇਗਾ ਮੁਲਤਵੀ। ਕਿਸਾਨ ਲੀਡਰ ਬੋਲੇ, 29 ਫਰਵਰੀ ਨੂੰ ਹੋਵੇਗਾ ਅਗਲੀ ਰਣਨੀਤੀ ਦਾ ਐਲਾਨ। 2 ਦਿਨ ਦੇ ਐਲਾਨੇ ਪ੍ਰੋਗਰਾਮ। ਸ਼ੁਭਕਰਨ ਦੇ ਅੰਤਿਮ ਸੰਸਕਾਰ ਹਾਲੇ ਤਿਆਰ ਨਹੀਂ। ਕਿਸਾਨ ਜਥੇਬੰਦੀਆਂ ਕਿਹਾ, ਪਹਿਲਾਂ FIR ਦਰਜ ਕਰੇ ਸਰਕਾਰ, ਫਿਰ ਹੀ ਕਰਾਂਗੇ ਸੰਸਕਾਰ। ਪਰ ਪੰਜਾਬ ਸਰਕਾਰ ਵੱਲੋਂ ਪਰਿਵਾਰ ਨੂੰ 1 ਕਰੋੜ ਦੀ ਮਦਦ ਤੇ ਭੈਣ ਲਈ ਸਰਕਾਰੀ ਨੌਕਰੀ ਦੇ ਐਲਾਨ ਦਾ SKM ਨੇ ਕੀਤਾ ਸਵਾਗਤ। ਸ਼ੁਭਕਰਨ ਦੇ ਸੰਸਕਾਰ ਤੇ ਸਸਪੈਂਸ ਵਿਚਾਲੇ ਸਾਹਮਣੇ ਆਈ ਉਸ ਦੀ ਮਾਂ। ਕਿਹਾ, ਮੇਰੇ ਪੁੱਤਰ ਦਾ ਕੀਤਾ ਜਾਵੇ ਸੰਸਕਾਰ, ਪਰ ਪਰਿਵਾਰ ਨੇ ਕੀਤਾ ਕਿਨਾਰਾ। ਕਿਹਾ, ਮਾਂ ਨਾਲ ਨਹੀਂ ਹੈ ਕੋਈ ਸੰਬੰਧ। ਸ਼ੰਭੂ ਖਨੌਰੀ ਬਾਰਡਰ ਤੇ ਅੰਦੋਲਨ ਸ਼ਾਮਲ ਨਾ ਹੋਣ ਤੇ ਬੋਲੇ ਜੋਗਿੰਦਰ ਸਿੰਘ ਉਗਰਾਹਾਂ। ਕਿਹਾ, ਇਹ ਸਿਰਫ ਦੋ ਜਥੇਬੰਦੀਆਂ ਦਾ ਮੋਰਚਾ ਹੈ, ਸੰਘਰਸ਼ ਠੀਕ ਜਾਂ ਗਲਤ ਇਸ ਦੀ ਜਵਾਬਦੇਹੀ ਸਾਡੀ ਨਹੀਂ। ਪ੍ਰਤਾਪ ਸਿੰਘ ਬਾਜਵਾ ਨੇ ਕੁਲਤਾਰ ਸੰਧਵਾਂ ਨਾਲ ਕੀਤੀ ਮੁਲਾਕਾਤ। ਕਿਹਾ, ਸਾਰੀਆਂ ਫਸਲਾਂ ਤੇ ਪੰਜਾਬ ਸਰਕਾਰ ਦੇਵੇ MSP, ਆਪ ਦੇ ਚੋਣ ਵਾਅਦਿਆਂ ਦਾ ਦਿੱਤਾ ਹਵਾਲਾ। ਚੰਡੀਗੜ੍ਹ ਦੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ 27 ਫਰਵਰੀ ਨੂੰ ਹੋਵੇਗੀ ਚੋਣ। ਮੇਅਰ ਗੁਲਦੀਪ ਕੁਮਾਰ ਹੋਣਗੇ ਪ੍ਰੈਜ਼ਾਈਡਿੰਗ ਆਫੀਸਰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ, ਜੋ ਕਿ ਕਿਸਾਨਾਂ ਨਾਲ ਜੁੜੀ ਹੋਈ ਹੈ। ਦੱਸ ਕਿ ਸ਼ੰਭੂ ਖਨੌਰੀ ਬਾਰਡਰ ਤੇ ਜੋ ਕਿਸਾਨ ਨੇ ਹਾਲੇ ਡਟੇ ਰਹੇ, ਇਸ ਨਾਲ ਹੀ ਫਿਲਹਾਲ ਜੋ ਮੁਲਤਵੀ ਰਹੇਗਾ ਦਿੱਲੀ ਕੂਚ ਦਾ ਪਲਾਨ। ਜ਼ਿਕਰਯੋਗ ਹੈ ਕਿ 29 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਏਗਾ। ਕਿਸਾਨ ਆਗੂ sarvan singh pandher ਦੇ ਵੱਲੋਂ ਕੱਲ ਦੇਰ ਰਾਤ ਪੀਸੀ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਐਲਾਨਿਆ ਗਿਆ ਕਿ 29 ਫਰਵਰੀ ਨੂੰ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਏਗਾ, ਅਗਲੀ ਸਟ੍ਰੈਟਜੀ ਦਾ ਐਲਾਨ ਕੀਤਾ ਜਾਏਗਾ। ਅੱਜ ਕੈਂਡਲ ਮਾਰਚ ਕਰਨਗੀਆਂ ਕਿਸਾਨ ਜਥੇਬੰਦੀਆਂ। ਦੱਸ ਕੇ ਕੱਲ ਮੰਗਾਂ ਨੂੰ ਲੈ ਕੇ ਸੈਮੀਨਾਰ ਵੀ ਕੀਤਾ ਜਾਏਗਾ ਤੇ 2 ਦਿਨਾਂ ਦੇ ਜੋ ਪ੍ਰੋਗਰਾਮ ਨੇ ਉਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਲਾਨੇ ਗਏ ਨੇ। ਜ਼ਿਕਰਯੋਗ ਹੈ ਕਿ 13 ਫਰਵਰੀ ਤੋਂ ਜੋ ਕਿਸਾਨ ਨੇ Shambhu Border ਤੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ ਆਪਣੀ ਮੰਗਾਂ ਨੂੰ ਲੈ ਕੇ, ਖਾਸ ਕਰ ਜੋ ਅਹਿਮ ਮੰਗ ਹੈ MSP ਤੇ ਕਾਨੂੰਨੀ ਗਾਰੰਟੀ ਜੋ ਹੈ ਉਹ ਦਿੱਤੀ ਜਾਏ। ਇਸ ਵਿਚਾਲੇ ਸਰਕਾਰ ਦੇ ਨਾਲ 4 ਗੇਟ ਦੀ ਮੀਟਿੰਗ ਆਲਰੇਡੀ ਹੋ ਚੁੱਕੀ ਹੈ, ਪਰ ਬੇਸਿੱਟਾ ਰਹੀ ਹੈ। 8 ਫਰਵਰੀ ਨੂੰ ਹੋਈ ਸੀਗੀ, 12 ਫਰਵਰੀ ਨੂੰ ਹੋਈ ਸੀਗੀ, ਕੇਂਦਰ ਦੇ ਮੰਤਰੀ ਪਹੁੰਚੇ ਸੀਗੇ। 15 ਫਰਵਰੀ ਨੂੰ ਹੋਈ ਸੀਗੀ, 18 ਫਰਵਰੀ ਨੂੰ ਹੋਈ ਸੀਗੀ। ਨਿਤਿਆਨੰਦ ਰਾਏ, ਅਰਜੁਨ ਮੁੰਡਾ ਤੇ ਪਿਊਸ਼ ਗੋਇਲ ਤਿੰਨ ਮੰਤਰੀ ਚੰਡੀਗੜ੍ਹ ਪਹੁੰਚੇ ਸੀਗੇ। ਇਸ ਵਿਚਾਲੇ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਹੋਈ ਸੀਗੀ, ਪਰ ਗੱਲਬਾਤ ਦੇ ਰਾਹੀਂ ਕੁਝ ਨਹੀਂ ਨਿਕਲਿਆ ਸੀਗਾ, ਗੱਲਬਾਤ ਬੇਸਿੱਟਾ ਰਹੀ ਸੀਗੀ। ਹਾਲਾਂਕਿ ਚੌਥੀ ਮੀਟਿੰਗ 'ਚ ਜੋ ਕੇਂਦਰ ਸਰਕਾਰ ਦੇ ਵੱਲੋਂ MSP ਦਾ ਇੱਕ ਆਫਰ ਤੇ ਦਿੱਤਾ ਗਿਆ ਸੀਗਾ, ਇਸ ਦੇ ਵਿਚਾਲੇ ਕਿਹਾ ਗਿਆ ਸੀਗਾ ਕਿ ਕੋਆਪਰੇਟਿਵ ਸੁਸਾਇਟੀਆਂ 5 ਸਾਲ ਲਈ ਐਗਰੀਮੈਂਟ ਕਰਨਗੀਆਂ ਤੇ ਕ੍ਰੌਪ ਡਾਈਵਰਸਿਫਿਕੇਸ਼ਨ ਤੇ ਕਿਤੇ ਨਾ ਕਿਤੇ ਜ਼ੋਰ ਦਿੱਤਾ ਗਿਆ ਸੀਗਾ। ਇਸ ਦੇ ਵਿਚਾਲੇ ਕਿਹਾ ਗਿਆ ਸੀਗਾ ਕਿ 1,75,000 ਕਰੋੜ ਦਾ ਸਰਕਾਰ ਤੇ ਖਰਚਾ ਆਏਗਾ ਜੇ ਅਗਰੀਮੈਂਟ ਹੁੰਦਾ ਹੈ ਤੇ ਇਸ ਦੇ ਲਈ ਬਕਾਇਦਾ ਇੱਕ ਪੋਰਟਲ ਬਣਾਇਆ ਜਾਏਗਾ। ਪਰ ਅੱਜ ਪੂਰਾ ਜੋ ਆਫਰ ਸੀਗਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਰਿਜੈਕਟ ਕੀਤਾ ਗਿਆ ਸੀਗਾ ਤੇ 21 ਫਰਵਰੀ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਦਿੱਲੀ ਕੂਚ ਕਰਾਂਗੇ।
21 ਫਰਵਰੀ ਨੂੰ ਤਣਾਅਪੂਰਨ ਮਾਹੌਲ ਵੀ ਬਣਿਆ ਸੀਗਾ Shambhu Border ਤੇ, ਖਨੌਰੀ ਬਾਰਡਰ ਤੇ। ਪਰ ਉਸ ਤੋਂ ਬਾਅਦ ਜਦੋਂ ਇੱਕ ਕਿਸਾਨ ਦੀ ਮੌਤ ਹੋਈ ਸੀਗੀ, ਸ਼ੁਭਕਰਨ ਦੀ ਮੌਤ ਖਨੌਰੀ ਬਾਰਡਰ ਤੇ ਹੋਈ ਸੀਗੀ, ਤੇ ਉਸ ਤੋਂ ਬਾਅਦ ਸੀਜ਼ ਫਾਇਰ ਦਾ ਐਲਾਨ ਕੀਤਾ ਗਿਆ ਸੀਗਾ। ਤੇ ਹੁਣ ਕੱਲ ਦੇਰ ਰਾਤ ਪੀਸੀ ਕੀਤੀ ਗਈ ਕਿਸਾਨ ਆਗੂਆਂ ਦੇ ਵੱਲੋਂ। ਉਹਨਾਂ ਨੇ ਕਿਹਾ ਕਿ 29 ਫਰਵਰੀ ਤੱਕ ਫਿਲਹਾਲ ਜੋ ਹੈ ਮੁਲਤਵੀ ਰਹੇਗਾ ਦਿੱਲੀ ਕੂਚ ਦਾ ਪਲਾਨ। 29 ਫਰਵਰੀ ਨੂੰ ਅਗਲੀ ਰਣਨੀਤੀ ਘੜੀ ਜਾਏਗੀ।
आज हमने ये फैसला लिया है कि हम 25 हाँ, 24 तारीख को कल हमारे उन शहीदों की याद में कैंडल मार्च निकालेंगे।
24 तारीख को कल कैंडल।
27 ਤਰੀਕ ਨੂੰ ਜਿਵੇਂ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਕੇਐਮਐਮ ਆਪਣੇ ਫੋਰਮਾਂ ਦੀ ਮੀਟਿੰਗ 'ਚ ਵੱਡੀ ਚਰਚਾ ਕਰੂਗਾ।
ਦੇਸ਼ ਲੈਵਲ ਦੇ।
ਦੇਸ਼ ਲੈਵਲ ਦੀਆਂ ਸਾਰੀਆਂ ਜਥੇਬੰਦੀਆਂ ਸੱਦੀਆਂ ਜਾਣਗੀਆਂ ਆਪਣੇ ਬਾਰਡਰਾਂ ਤੇ। ਔਰ ਇਹਦੋਂ ਅਗਾਂਹ 28 ਤਰੀਕ ਨੂੰ ਜਿਹੜਾ ਵਾ ਉਹ ਅਸੀਂ ਦੋਵਾਂ ਫੋਰਮਾਂ ਦੀ ਸਾਂਝੀ ਮੀਟਿੰਗ ਕਰਾਂਗੇ ਵੀ ਕੀ ਆ, ਕੀ ਕਰਨਾ ਚਾਹੀਦਾ, ਤੇ 29 ਤਰੀਕ ਨੂੰ ਅਗਲਾ ਐਲਾਨ ਹੋਊਗਾ ਵੀ ਅੱਗੇ ਮੋਰਚੇ ਦੀ ਕੀ ਪੋਜੀਸ਼ਨ ਰਹਿਣ ਵਾਲੀ ਹੈਗੀ ਆ।
ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ੁਭਕਰਨ ਦੇ ਪਰਿਵਾਰ ਨੂੰ ਆਰਥਿਕ ਮਦਦ ਦੇਣ ਦਾ ਐਲਾਨ ਕੀਤਾ। ਸਰਕਾਰ ਦੇ ਵੱਲੋਂ ਪਰਿਵਾਰ ਨੂੰ 1 ਕਰੋੜ ਰੁਪਏ, ਜਦਕਿ ਸ਼ੁਭਕਰਨ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ, ਜਦਕਿ ਕਿਸਾਨ ਆਗੂ ਸ਼ੁਭਕਰਨ ਦੇ ਦੋਸ਼ੀਆਂ ਖਿਲਾਫ FIR ਦਰਜ ਕਰਨ ਦੀ ਮੰਗ ਲਗਾਤਾਰ ਕਰ ਰਹੇ ਨੇ।
ਕਿਸਾਨੀ ਸੰਘਰਸ਼ ਦੇ ਦੌਰਾਨ ਜਾਨ ਗਵਾਉਣ ਵਾਲੇ ਸ਼ੁਭਕਰਨ ਦੇ ਪਰਿਵਾਰ ਨੂੰ ਸੀਐਮ ਦੇ ਵੱਲੋਂ ਆਰਥਿਕ ਮਦਦ ਦਾ ਐਲਾਨ ਕੀਤਾ ਗਿਆ। ਮੁੱਖ ਮੰਤਰੀ ਨੇ ਐਲਾਨ ਕੀਤਾ ਕਿ ਸ਼ੁਭਕਰਨ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ ਆਰਥਿਕ ਮਦਦ ਤੇ ਸ਼ੁਭਕਰਨ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ। ਤੇ ਨਾਲ ਹੀ ਸੀਐਮ ਨੇ ਭਰੋਸਾ ਦਿੱਤਾ ਹੈ ਕਿ ਜਾਂਚ ਤੋਂ ਬਾਅਦ FIR ਦਰਜ ਹੋਵੇਗੀ ਤੇ ਦੋਸ਼ੀਆਂ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ। ਮੁੱਖ ਮੰਤਰੀ ਮਾਨ ਨੇ ਟਵੀਟ ਕਰਦੇ ਲਿਖਿਆ ਕਿ ਖਨੌਰੀ ਬਾਰਡਰ ਤੇ kisan andolan ਦੇ ਦੌਰਾਨ ਸ਼ਹੀਦ ਹੋਏ ਨੌਜਵਾਨ shubhkaran Singh ਦੇ ਪਰਿਵਾਰ ਨੂੰ ਪੰਜਾਬ ਸਰਕਾਰ ਦੇ ਵੱਲੋਂ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਅਤੇ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ। ਦੋਸ਼ੀਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਫਰਜ਼ ਨਿਭਾ ਰਹੇ ਹਾਂ। ਜਦਕਿ ਕਿਸਾਨ ਆਗੂ ਸ਼ੁਭਕਰਨ ਦੇ ਦੋਸ਼ੀਆਂ ਦੇ ਖਿਲਾਫ FIR ਦਰਜ ਕਰਨ ਦੀ ਮੰਗ ਕਰ ਰਹੇ ਨੇ ਤੇ ਸਾਫ਼ ਕਿਹਾ ਕਿ ਜਦੋਂ ਤੱਕ ਕੇਸ ਦਰਜ ਨਹੀਂ ਹੋਵੇਗਾ, ਸ਼ੁਭਕਰਨ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ।
FIR कीजिए, फिर संस्कार होगा। तो यही हमारी आज की थी और जो बाकी आपने कमिटमेंट्स की थी वो पूरी करनी चाहिए। तो पंजाब सरकार जितना जोर परिवार के रिश्तेदारों के ऊपर लगा रही है, उतना जोर मांगों को, जो हमारी मांगे थी उसको हल करने के ऊपर लगा देती तो शायद समस्या का, और हम पूरी तरह कॉन्सेंट्रेट कर रहे हैं अपने आंदोलन के ऊपर।
ਜ਼ਿਕਰਯੋਗ ਹੈ ਕਿ ਬੁੱਧਵਾਰ ਨੂੰ ਖਨੌਰੀ ਬਾਰਡਰ ਤੇ Haryana Police ਦੀ ਕਾਰਵਾਈ ਦੇ ਦੌਰਾਨ ਸ਼ੁਭਕਰਨ ਦੀ ਮੌਤ ਹੋ ਗਈ ਸੀ, ਜੋ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਬਠਿੰਡਾ ਦੇ ਪਿੰਡ ਬੱਲੋਂ ਦਾ ਰਹਿਣ ਵਾਲਾ ਸੀ, ਜਿਸ ਨੂੰ ਲੈ ਕੇ ਕਿਸਾਨ ਆਗੂ ਇਨਸਾਫ ਦੀ ਮੰਗ ਕਰ ਰਹੇ ਨੇ। Bureau report, news 18 Punjab.
ਇਸ ਵਿਚਾਲੇ ਪੰਜਾਬ ਸਰਕਾਰ ਦੇ ਫੈਸਲੇ ਦਾ ਐਸਕੇਐਮ ਦੇ ਵੱਲੋਂ ਸਵਾਗਤ ਕੀਤਾ ਗਿਆ ਹੈ। ਸ਼ੁਭਕਰਨ ਦੇ ਮਾਮਲੇ 'ਚ ਪੰਜਾਬ ਸਰਕਾਰ ਦੇ ਫੈਸਲੇ ਦਾ ਸਵਾਗਤ ਐਸਕੇਐਮ ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ। ਐਸਕੇਐਮ ਨੇ ਕਿਹਾ ਹੈ ਕਿ 1 ਕਰੋੜ ਦੇ ਮੁਆਵਜ਼ੇ ਤੇ ਸਰਕਾਰੀ ਨੌਕਰੀ ਦਾ ਫੈਸਲਾ ਸਹੀ ਹੈ। ਹਰਿਆਣਾ ਦੇ ਸੀਐਮ ਤੇ ਗ੍ਰਹਿ ਮੰਤਰੀ ਖਿਲਾਫ ਜੋ ਕੇਸ ਹੈ ਉਹ ਦਰਜ ਹੋਵੇ। ਦੱਸ ਦਈਏ ਕਿ ਐਸਕੇਐਮ ਨੇ ਕਿਹਾ ਕਿ ਧਾਰਾ 302 ਦੇ ਤਹਿਤ ਜੋ ਕੇਸ ਹੈ ਉਹ ਦਰਜ ਕੀਤਾ ਜਾਣਾ ਚਾਹੀਦਾ ਹੈ। ਸ਼ੁਭਕਰਨ ਦੀ ਮੌਤ ਦੀ ਜਾਂਚ ਸੁਪਰੀਮ ਕੋਰਟ ਦੇ ਜੱਜ ਤੋਂ ਕਰਵਾਈ ਜਾਣੀ ਚਾਹੀਦੀ ਹੈ। ਇਸ ਵਿਚਾਲੇ ਪਟਿਆਲਾ ਹਸਪਤਾਲ ਪਹੁੰਚੀ ਸ਼ੁਭਕਰਨ ਦੀ ਮਾਂ। ਦੱਸ ਕੇ ਮਾਂ ਨੇ ਸ਼ੁਭ ਦੇ ਅੰਤਿਮ ਸੰਸਕਾਰ ਦੀ ਮੰਗ ਕੀਤੀ। ਇਸ ਵਿਚਾਲੇ ਸ਼ੁਭਕਰਨ ਦੀ ਮਾਂ ਦਾ ਕਹਿਣਾ ਹੈ ਕਿ ਮੇਰੇ ਪੁੱਤ ਦੀ ਮਿੱਟੀ ਖਰਾਬ ਹੋ ਰਹੀ ਹੈ, 13 ਸਾਲ ਤੋਂ ਮੈਂ ਰਹੀ ਹਾਂ ਪਰਿਵਾਰ ਤੋਂ ਅਲੱਗ। ਇਸ ਵਿਚਾਲੇ ਸ਼ੁਭਕਰਨ ਦੀ ਮਾਂ ਨੇ ਕਿਹਾ ਕਿ ਪੰਚਾਇਤ ਦੇ ਰਾਜ਼ੀਨਾਮੇ ਨਾਲ ਹੀ ਤਲਾਕ ਹੋਇਆ ਸੀਗਾ। ਸ਼ੁਭਕਰਨ ਦੀ ਭੈਣ ਨੇ ਆਪਣੀ ਮਾਂ ਨੂੰ ਹਾਲਾਂਕਿ ਜਵਾਬ ਦਿੱਤਾ ਹੈ। ਸ਼ੁਭਕਰਨ ਦੀ ਭੈਣ ਨੇ ਕਿਹਾ ਕਿ 17 ਸਾਲ ਤੋਂ ਸਾਡੀ ਮਾਂ ਕਿੱਥੇ ਸੀ, ਉਸ ਨੂੰ ਆਪਣੇ ਬੱਚੇ ਪਹਿਲਾਂ ਯਾਦ ਕਿਉਂ ਨਹੀਂ ਆਏ? ਪਹਿਲੇ ਇਹ ਚਰਚਾਵਾਂ ਸਨ ਕਿ ਸ਼ੁਭ ਦੀ ਮਾਂ ਦਾ ਦੇਹਾਂਤ ਹੋ ਚੁੱਕਿਆ ਹੈ, ਪਿਤਾ ਸਿੱਧਰਾ ਹੈ ਤੇ ਸ਼ੁਭਕਰਨ ਤੇ ਉਸ ਦੀਆਂ ਦੋ ਭੈਣਾਂ ਦਾ ਪਾਲਣ ਪੋਸ਼ਣ ਉਸ ਦੀ ਦਾਦੀ ਤੇ ਚਾਚੇ ਨੇ ਕੀਤਾ ਹੈ। ਪਰ ਅੱਜ ਨਾਟਕੀ ਢੰਗ ਦੇ ਨਾਲ ਮਾਂ ਵੀ ਸਾਹਮਣੇ ਆ ਗਈ ਤੇ ਸ਼ੁਭ ਦੀ ਨਾਨੀ ਵੀ।
ਇਹ ਮੇਰਾ ਲੜਕਾ ਹੈਗਾ ਵੀ ਪਰਸੋਂ ਦਾ ਸ਼ੁਭਦੀਪ ਕਰਨ ਖਨੌਰੀ ਬਾਰਡਰ ਤੇ ਉਹ ਹੋ ਗਿਆ ਜੀ। ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ, ਇਹ ਆਪ ਬਲੈਕ ਕਰਦੇ ਸੀ ਜੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ, ਮੈਂ ਬਾਗੀ ਸੀ ਜੀ ਛੱਡ ਕੇ। ਉਹਨਾਂ ਨੇ ਤਾਂ ਉਹਨਾਂ ਨੇ ਵਕੀਲ ਸਾਹਿਬ ਨੇ ਜੀ, ਜੱਜ ਨੇ ਇੱਕ ਤਰਫਾ ਕਰਤਾ, ਉਹ ਤਰੀਕਾਂ ਤੇ ਨਹੀਂ ਗਏ ਜੀ।
ਅੱਛਾ।
ਉਹ ਕਹਿੰਦੇ ਵੀ ਸਾਡੇ ਕਿੰਨੂ ਵੀ ਇਹਨੂੰ ਤੁਸੀਂ ਇਹਨਾਂ ਨੂੰ
ਮਤਲਬ ਕੋਰਟ ਨੇ ਤੁਹਾਡੇ ਫੇਵਰ ਦੇ ਵਿੱਚ ਐਕਸ ਪਾਰਟੀ ਡਾਈਵੋਰਸ ਦਿੱਤਾ?
ਹਾਂ ਵੀਰੇ। ਹਾਂ ਜੀ, ਮੇਰਾ ਵਿਆਹ ਦੂਜਾ ਕਰਤਾ ਜੀ।
ਇਹਨਾਂ ਨੇ ਸਾਡੇ ਨਾਲ ਕੋਈ
ਹਾਂਜੀ ਹੈਗੇ ਆ ਜੀ।
ਬਸ ਠੀਕ ਹੈ, ਹੁਣ ਕੀ ਮੰਗ ਹੈ ਸਰਕਾਰ?
ਹੁਣ ਤੁਸੀਂ ਕੀ ਜੇ ਲਾਸਟ ਦੱਸ ਦਿਓ ਵੀਰੇ, ਕਰਨ ਕੀ ਆਏ ਹੋ, ਲਾਸਟ ਕੀ ਕਰ ਰਹੇ ਹੋ?
ਹੁਣ ਅਸੀਂ ਮੂੰਹ ਵੇਖਣ ਆਏ ਸੀ ਜੀ ਮੁੰਡੇ ਦਾ।
ਬਾਕੀ ਉਹਦੀ ਲਾਸ਼ ਨਾ ਉਹ ਹੋਵੇ, ਉਹਨੂੰ ਸ਼ਹੀਦੀ ਉਹ ਦਿੱਤਾ ਜਾਵੇ, ਉਹਦਾ ਸ਼ਿਸ਼ਕਾਰ ਹੋਵੇ।
ਮੁੰਡੇ ਦੀ ਮਿੱਟੀ ਪਲੀਤ ਕਰਦੇ ਆ ਵਿਚਾਰੇ ਦੀ, ਉਹਦਾ ਸੰਸਕਾਰ ਹੋ ਜੇ, ਕੀ ਫਾਇਦਾ ਐਵੇਂ ਉਹਨੂੰ ਰੋਲੇ ਦਾ।
ਤੇ ਤੁਸੀਂ ਕੋਈ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ?
ਨਹੀਂ ਜੀ, ਮੈਂ ਹੁਣ ਕਾਸੇ ਦੀ ਮੰਗ ਨਹੀਂ ਕਰਦੀ, ਕੋਰ ਕਾਈ ਵਾਰ ਨਹੀਂ।
ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ 17 ਸਾਲ ਹੋ ਗਏ ਗਈ। ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ, ਜੋ ਛੋਟੇ ਛੋਟਿਆਂ ਨੂੰ ਛੱਡ ਗਈ, ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ ਚ ਆਉਣ ਦਾ।
ਜਿਸ ਤਰ੍ਹਾਂ ਉਹ ਦਾਅਵਾ ਕਰ ਰਹੀ ਹੈ ਕਿ ਸ਼ੁਭਕਰਨ ਦਾ ਸੰਸਕਾਰ ਹੋਣਾ ਚਾਹੀਦਾ, ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈ, ਉਹਦੀ ਮਿੱਟੀ ਨਾ ਰੋਲੀ ਜਾਵੇ, ਇਸ ਤਰ੍ਹਾਂ
ਅਸੀਂ ਨਹੀਂ ਮੰਨਦੇ, ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ।
ਅੱਛਾ, ਉਹ ਕਹਿ ਰਹੇ ਵੀ ਪਰਿਵਾਰ ਤਾਂ ਗਏ ਵੀ ਕੁੱਟਦੇ ਮਾਰਦੇ ਸੀ ਜਾਂ ਹੋਰ ਕੋਈ ਗੱਲਬਾਤ ਸੀ?
ਹੁਣ ਤਾਂ ਕੁਝ ਕਹਿ ਲਏ ਉਹ, ਉਦੋਂ ਸੋਚਣਾ ਚਾਹੀਦਾ ਸੀ ਜਦੋਂ ਛੱਡ ਕੇ ਗਈ।
2 ਸਾਲ ਦਾ ਮੁੰਡਾ ਸੀ ਉਦੋਂ।
ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ, ਪਾਲਿਆ ਹੀ ਨਹੀਂ। ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ, ਉਦੋਂ ਉਹਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ। ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ।
ਨਹੀਂ, ਸ਼ੁਭਕਰਨ ਦੀ ਫੋਨ ਤੇ ਗੱਲ ਹੁੰਦੀ ਰਹਿੰਦੀ ਸੀ?
ਨਹੀਂ ਹੁੰਦੀ ਸੀ, ਨਹੀਂ ਹੁੰਦੀ ਸੀ।
ਗੱਲ ਕਰਦੇ ਹਾਂ ਹਰਿਆਣਾ ਬਾਰਡਰ ਤੇ ਚੱਲ ਰਹੇ ਕਿਸਾਨਾਂ ਦੇ ਪ੍ਰਦਰਸ਼ਨ ਦੀ, ਜਿਨ੍ਹਾਂ ਦੇ ਖਿਲਾਫ Haryana Police ਨੇ ਐਨਐਸਏ ਦੇ ਤਹਿਤ ਕਾਰਵਾਈ ਕਰਨ ਦੀ ਗੱਲ ਆਖੀ, ਪਰ ਕੁਝ ਦੇਰ ਬਾਅਦ ਹੀ ਪੁਲਿਸ ਨੇ ਆਪਣੇ ਫੈਸਲੇ ਤੇ ਯੂ ਟਰਨ ਲੈ ਲਿਆ।
ਵੀਰਵਾਰ ਦੀ ਰਾਤ Haryana Police ਨੇ ਇੱਕ ਟਵੀਟ ਕਰਕੇ ਹਲਚਲ ਮਚਾ ਦਿੱਤੀ। ਇਸ ਟਵੀਟ ਦੇ ਵਿੱਚ ਪੁਲਿਸ ਨੇ ਹਰਿਆਣਾ ਬਾਰਡਰ ਦੇ ਉੱਤੇ ਪ੍ਰਦਰਸ਼ਨਕਾਰੀਆਂ ਦੇ ਖਿਲਾਫ ਐਨਐਸਏ ਦੇ ਤਹਿਤ ਕਾਰਵਾਈ ਕਰਨ ਦੇ ਲਈ ਕਿਹਾ ਸੀ ਅਤੇ ਕਿਸਾਨ ਲੀਡਰਾਂ ਦੀ ਜਾਇਦਾਦ ਕੁਰਕ ਕਰਕੇ ਸਰਕਾਰੀ ਅਤੇ ਪ੍ਰਾਈਵੇਟ ਪ੍ਰਾਪਰਟੀ ਦੇ ਨੁਕਸਾਨ ਦੀ ਭਰਪਾਈ ਕਰਨ ਦੀ ਗੱਲ ਵੀ ਕਹੀ। ਪਰ ਸ਼ੁੱਕਰਵਾਰ ਦਿਨ ਚੜ੍ਹਦੇ ਚੜ੍ਹਦੇ ਪੁਲਿਸ ਨੇ ਯੂ ਟਰਨ ਮਾਰ ਲਿਆ ਤੇ ਟਵੀਟ ਕੀਤਾ ਕਿ ਨਾ ਤਾਂ ਪ੍ਰਦਰਸ਼ਨਕਾਰੀਆਂ ਦੇ ਉੱਤੇ ਐਨਐਸਏ ਲਗਾਇਆ ਜਾਵੇਗਾ ਅਤੇ ਨਾ ਹੀ ਕਿਸੇ ਦੀ ਪ੍ਰਾਪਰਟੀ ਕੁਰਕ ਕਰਨ ਦਾ ਫਿਲਹਾਲ ਕੋਈ ਆਦੇਸ਼ ਹੈ।
उच्च अधिकारियों द्वारा ये फैसला लिया गया है कि अभी इसका हम कोई भी प्रावधान लागू नहीं कर रहे हैं। अभी कुछ इसके बारे में हमने कोई डिसीजन नहीं लिया है, लेकिन अभी हम कोई प्रॉपर्टी अटैच का भी नहीं हम कुछ कर रहे हैं और इसका भी नहीं कर रहे हैं, एनएसए का भी। उसके बारे में अभी मैंने बताया कि अभी कोई किसी तरह का नहीं हम इस तरह का कुछ कर रहे हैं, कोई भी प्रावधान लागू ना प्रॉपर्टी अटैच को लेके ना एनएसए को लेके।
ਅੰਬਾਲਾ ਪੁਲਿਸ ਨੇ ਕਿਸਾਨਾਂ ਨੂੰ ਸ਼ਾਂਤੀ ਬਣਾ ਕੇ ਰੱਖਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਕਿਸਾਨ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਾ ਲੈ ਕੇ ਗੱਲਬਾਤ ਦੇ ਨਾਲ ਹੀ ਮਸਲੇ ਦਾ ਹੱਲ ਕੱਢਣ।
पहले भी अपील करा, अब भी मैं अपील कर रही हूँ कि लॉ एंड ऑर्डर मेंटेन रखिए, कानून व्यवस्था को अपने हाथ में ना लीजिए, शांति बनाए रखिए, जो भी है बातचीत द्वारा हल कीजिए और अगर लॉ एंड ऑर्डर मेंटेन रहेगा तो कोई एक्शन हमारी तरफ से अननेसेसरी नहीं लिया जाएगा।
ਜ਼ਿਕਰ ਖਾਸ ਹੈ ਕਿ ਵੱਡੀ ਗਿਣਤੀ 'ਚ ਕਿਸਾਨ ਹਰਿਆਣਾ ਬਾਰਡਰ ਦੇ ਉੱਤੇ ਪ੍ਰਦਰਸ਼ਨ ਕਰ ਰਹੇ ਨੇ ਤੇ Haryana Police ਨੇ ਪ੍ਰਦਰਸ਼ਨਕਾਰੀ ਕਿਸਾਨਾਂ ਤੇ ਐਨਐਸਏ ਲਗਾਉਣ ਦਾ ਫੈਸਲਾ ਵਾਪਸ ਲੈ ਲਿਆ ਤੇ ਕਿਸਾਨਾਂ ਨੂੰ ਸ਼ਾਂਤੀ ਨਾਲ ਪ੍ਰਦਰਸ਼ਨ ਕਰਨ ਦੀ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ। ਅੰਬਾਲਾ ਤੋਂ ਕ੍ਰਿਸ਼ਨ ਬਾਲੀ, news18 punjab.
kisan andolan ਸ਼ਾਮਲ ਨਾ ਹੋਣ ਤੇ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਸਾਹਮਣੇ ਹੈ। ਬਿਨਾਂ ਨਾਮ ਲਏ ਹੀ ਕਿਸਾਨ ਯੂਨੀਅਨਾਂ ਤੇ ਉਹਨਾਂ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ। ਉਗਰਾਹਾਂ ਨੇ ਕਿਹਾ ਹੈ ਕਿ ਇਹ ਸਿਰਫ ਦੋ ਜਥੇਬੰਦੀਆਂ ਦਾ ਹੀ ਮੋਰਚਾ ਹੈ। ਸੰਘਰਸ਼ ਠੀਕ ਜਾਂ ਗਲਤ, ਇਸ ਦੀ ਜਵਾਬਦੇਹੀ ਸਾਡੀ ਨਹੀਂ ਹੈ। ਸਾਡੀ ਮਾਨਾਂਵਾਲੀ ਧਰਨੇ ਦੀ ਕਾਲ ਦਾ ਕਿਸੇ ਨੇ ਸਾਥ ਨਹੀਂ ਦਿੱਤਾ ਸੀ, ਉਦੋਂ ਅਸੀਂ ਤਾਂ ਨਹੀਂ ਜਤਾਇਆ ਇਤਰਾਜ਼। ਗਲਤ ਹੋਣ ਤੇ ਅਸੀਂ ਆਪਣੇ ਲੀਡਰਾਂ ਨੂੰ ਵੀ ਜਥੇਬੰਦੀ ਚੋਂ ਕੱਢਦੇ ਹਾਂ। ਕੁਝ ਲੋਕ ਗਲਤ ਬੰਦਿਆਂ ਨੂੰ ਵੀ ਨਾਲ ਰਲਾ ਲੈਂਦੇ ਨੇ। ਤੇ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਸਾਹਮਣੇ ਆਇਆ ਹੈ। ਬਿਨਾਂ ਨਾਮ ਲਏ ਹੀ ਕਿਸਾਨ ਯੂਨੀਅਨਾਂ ਤੇ ਉਹਨਾਂ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ।
ਤੁਹਾਨੂੰ ਇਹ ਗੱਲਾਂ ਸਾਫ਼ ਹੋਣੀਆਂ, ਤਿੰਨ ਮੋਰਚੇ ਨੇ ਇਹ। ਇਹ ਜਿਹੜੀ ਜਾਣ ਦੀ ਕਾਲ ਹੈ ਦਿੱਲੀ ਵਾਲੀਆਂ ਮੰਗਾਂ ਤੇ, ਇਹ ਉਹ ਦੋ ਮੋਰਚਿਆਂ ਦੀ ਕਾਲ ਹੈ। ਜਿਹੜੀਆਂ ਕੁਝ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਇਹ ਦਾਅਵੇਦਾਰ ਨੇ ਕਿ ਲਗਭਗ 75 ਜਥੇਬੰਦੀਆਂ ਹਿੰਦੁਸਤਾਨ ਦੀਆਂ ਉਹਨਾਂ ਦੇ ਨਾਲ ਨੇ, ਇਹ ਉਹਨਾਂ ਦਾ ਮੋਰਚਾ। ਕਿਸੇ ਕੋਲੇ ਜਥੇਬੰਦੀਆਂ ਕਿੰਨੀਆਂ ਨੇ, ਕਿਸੇ ਕੋਲੇ ਸੂਬੇ ਕਿੰਨੇ ਨੇ, ਕਿਸੇ ਦੀ ਕਿਹੜੇ ਮੋਰਚੇ ਨਾਲ ਸਾਂਝ ਹੈ, ਉਹ ਕਿਹੜੀਆਂ ਮੰਗਾਂ ਤੇ ਲੜ ਰਿਹਾ ਹੈ, ਇਹ ਇੱਕ ਇਸ਼ੂ ਹੈ। ਉਹਨਾਂ ਦਾ ਇਹ ਸੱਦਾ ਦੇਣਾ ਠੀਕ ਹੈ ਜਾਂ ਗਲਤ, ਉਹਨਾਂ ਦਾ ਇਹ ਸੰਘਰਸ਼ ਕਰਨ ਦਾ ਤਰੀਕਾ ਠੀਕ ਹੈ ਜਾਂ ਗਲਤ, ਇਹਦੀ ਜਵਾਬਦਾਰੀ ਉਹਨਾਂ ਦੀ ਹੈ, ਇਹ ਸਾਡੀ ਜਵਾਬਦਾਰੀ ਨਹੀਂ ਹੈ। ਇੱਕ ਹਿੱਸੇ ਦੇ ਵਿੱਚ ਇਹ ਚਰਚਾ ਹੋ ਰਹੀ ਹੈ ਕਿ ਉਹ ਦਿੱਲੀ ਜਾ ਰਹੇ ਨੇ, ਤੁਸੀਂ ਕਿਉਂ ਨਹੀਂ ਗਏ? ਇਹ ਜਿਹੜੇ ਜਿੰਨੇ ਤੁਸੀਂ ਬੈਠੇ ਹੋ, ਇਹ ਤੁਹਾਡੇ ਤੇ ਸਵਾਲ ਹੋ ਰਹੇ ਨੇ। ਭਲਾ ਤੁਸੀਂ ਇਹ ਦੱਸੋ ਮੇਰੇ ਸਾਥੀਓ, ਜਿਸ ਦਿਨ ਆਪਾਂ ਮਾਨਾਂਵਾਲੀ ਰੇਲਵੇ ਸਟੇਸ਼ਨ ਤੇ ਇਹ ਕਹਿੰਦੇ ਸੀ ਕਿ ਅਮਰਿੰਦਰ ਨੇ ਬਿਜਲੀ ਦੇ ਬਿੱਲ ਲਾਏ ਨੇ, ਇਹ ਭਰਨੇ ਨਹੀਂ ਤੇ ਨਾ ਮੋਟਰਾਂ ਬੰਦ ਹੋਣ ਦੇਣੀਆਂ ਨੇ, ਇਹਦੇ ਕਰਕੇ ਸ਼ਤਾਬਦੀ ਗੱਡੀ ਰੋਕਣੀ ਹੈ, ਇਹ ਸੱਦਾ ਸਾਡਾ ਸੀ ਨਾ ਬਈ। ਉਦੋਂ ਅਸੀਂ ਤਾਂ ਕਿਸੇ ਤੇ ਰੋਸ ਕੀਤਾ ਨਹੀਂ ਵੀ ਤੁਸੀਂ ਦੂਜੇ ਕਿਉਂ ਨਹੀਂ ਆਏ। ਉਦੋਂ ਦੂਜਿਆਂ ਨੇ ਕਿਸੇ ਨੇ ਤਾਂ ਕਿਹਾ ਨਹੀਂ ਵੀ ਬਈ ਉਹ ਰੇਲਵੇ ਸਟੇਸ਼ਨ ਤੇ ਬੈਠੇ ਨੇ, ਉਹਨਾਂ ਦਾ ਬੰਦਾ ਗੋਲੀ ਨਾਲ ਸ਼ਹੀਦ ਹੋ ਗਿਆ ਨੌਜਵਾਨ, ਤੁਸੀਂ ਕਿਉਂ ਨਹੀਂ ਉਹਨਾਂ ਦੇ ਮਗਰ ਗਏ? ਅਸੀਂ ਇਹ ਨਹੀਂ, ਐ ਨਾ ਹੁੰਦਾ, ਨਾ ਸਾਡਾ ਇਹਨਾਂ ਤੇ ਕੋਈ ਰੋਸ ਹੈ, ਨਾ ਸਾਡਾ ਕੋਈ ਗਿਲਾ ਹੈ। ਇਹ ਅਖਲਾਕੀ ਤੌਰ ਤੇ ਕਿਸੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਿਸੇ ਜਥੇਬੰਦੀ ਦੇ ਉੱਤੇ ਕੋਈ ਜ਼ਬਰ ਹੋ ਗਿਆ, ਉਦੋਂ ਫਿਰ ਦੂਜੀ ਜਥੇਬੰਦੀ ਦਾ ਕੀ ਫਰਜ਼ ਬਣਦਾ?
ਸਾਡੇ ਨਾਲ ਕੋਈ ਬੋਲੇ ਕਿ ਨਾ ਬੋਲੇ, ਸਾਡੇ ਨਾਲ ਲੱਖ ਵਖਰੇਵੇਂ ਨੇ, ਸਾਡੇ ਨਾਲ ਲੱਖ ਫਰਕ ਨੇ। ਅਸੀਂ ਇਸ ਗੱਲ ਤੋਂ ਕਦੇ ਮੂੰਹ ਨਹੀਂ ਮੋੜਿਆ ਕਿ ਜਿਹੜੀਆਂ ਜਥੇਬੰਦੀਆਂ ਸੰਘਰਸ਼ ਕਰਦੀਆਂ ਨੇ, ਜੇ ਉਹ ਤੇ ਸਰਕਾਰ ਦਾ ਜ਼ਬਰ ਹੁੰਦਾ ਤਾਂ ਇਹ ਬਸੰਤਰ ਉਹਨਾਂ ਦੇ ਘਰੇ ਲੱਗੀ ਹੋਈ ਅੱਗ ਬਸੰਤਰ ਨਹੀਂ ਹੈ। ਪਹਿਲਾਂ ਗੱਲ ਇਹ ਜਿੰਨੀਆਂ ਜਥੇਬੰਦੀਆਂ ਨੇ, ਇਹ ਕਿਸੇ ਇਹ ਚੌਕਟੇ 'ਚ ਫਿੱਟ ਨਹੀਂ ਆਉਂਦੀ। ਇਹਨਾਂ ਦੇ ਵਿੱਚ ਜਿੰਨੇ ਬੰਦੇ, ਉਹ ਸਾਡੇ ਨਾਲ ਕਿਵੇਂ ਫਿੱਟ ਆਉਣਗੇ? ਸਾਡੇ 'ਚ ਆ ਜੇ ਕੋਈ ਆ ਕੇ ਚੋਣ ਲੜ ਲੇ, ਆ ਕੇ ਪੋਲਿੰਗ ਤੇ ਬਹਿ ਜੇ, ਅਸੀਂ ਤਾਂ ਉਹਦੀ ਕੱਢ ਦਾਂਗੇ ਉਹਨੂੰ। ਅਸੀਂ ਉਹਨਾਂ ਨਾਲ ਭਲਾ ਇੱਕ ਕਿਵੇਂ ਹੋ ਜਾਵਾਂਗੇ? ਕੁਛ ਇਹਦੇ ਵਿੱਚ ਹੀ ਜਥੇਬੰਦੀਆਂ ਇਹੋ ਜਿਹੀਆਂ ਨੇ ਜਿਹੜੀਆਂ ਚੋਣਾਂ ਲੜਦੀਆਂ ਨੇ, ਇਹਦੇ ਵਿੱਚ ਹੀ ਜਥੇਬੰਦੀਆਂ ਆਈਆਂ ਜਾਂਦੀਆਂ ਨੇ ਜਿਹੜੇ ਬਲੈਕ ਕਰਦੇ ਨੇ, ਵਿੱਚ ਬੰਦੇ ਉਹਨਾਂ ਦੇ ਬੈਠੇ ਨੇ, ਉਹਨਾਂ ਨੂੰ ਉਹ ਵੀ ਮਨਜ਼ੂਰ ਨੇ। ਇਹਨਾਂ ਵਿੱਚ ਹੀ ਇਹੋ ਜਿਹੇ ਬੰਦੇ ਬੈਠੇ ਨੇ ਜਿਹੜੇ ਅਫਸਰਾਂ ਨਾਲ ਲੈਣ ਦੇਣ ਕਰਕੇ ਰਜਿਸਟਰੀਆਂ ਕਰਾਉਂਦੇ ਨੇ, ਉਹ ਵਿੱਚ ਉਹਨਾਂ ਦੇ ਵੀ ਉਹ ਬੈਠੇ ਨੇ, ਉਹਨਾਂ ਨਾਲ ਇਕੱਠੇ ਚੱਲ ਪਏ ਅਸੀਂ। ਆਏ ਅਸੀਂ ਇਕੱਠੇ ਹੋਏ ਸਾਰੇ। ਜੇ ਕਿਸੇ ਬੰਦੇ ਨੂੰ ਹੁਣ ਅਸੀਂ ਲੈਣਾ ਨਾਂ ਨਹੀਂ ਲੈਣਾ ਚਾਹੁੰਦੇ, ਆਪਣੀ ਜਥੇਬੰਦੀ 'ਚ ਪਿੱਛੋਂ ਆਪਾਂ ਨੇ ਬੰਦੇ ਕੱਢੇ ਆ, ਆਪਾਂ ਨੇ ਬੰਦੇ ਕੱਢੇ ਤੇ ਅਗਲਿਆਂ ਨੇ ਜਾ ਕੇ ਸਰੋਪੇ ਪਾ ਕੇ ਸਨਮਾਨਿਤ ਕਰਤਾ। ਤੁਸੀਂ ਕਹਿੰਦੇ ਵੀ ਇਕੱਠੇ ਕਿਉਂ ਨਹੀਂ ਹੁੰਦੇ? ਰੌਲਾ ਇਹਨਾਂ ਗੱਲਾਂ ਦਾ ਸਾਡੇ ਰੌਲੇ ਨੇ। ਅਸੀਂ ਕਹਿੰਦੇ ਹਾਂ, ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਕੋਈ ਪੰਜਾਬ ਦੀ ਜਥੇਬੰਦੀ ਇੱਕ ਬੰਦਾ ਗਿਣਾ ਦੇ ਵੀ ਸਾਡਾ ਆਹ ਦਾਗੀ ਬੰਦਾ ਸੀ, ਕਰਪਟ ਬੰਦਾ ਸੀ, ਧੀ ਭੈਣ ਦਾ ਸਾਂਝੀ ਨਹੀਂ ਸੀ, ਸਾਡਾ ਇਹ ਸੂਬੇ ਦਾ ਲੀਡਰ ਸੀ, ਅਸੀਂ ਨੇ ਕੱਢਿਆ ਤੇ ਤੁਸੀਂ ਸਟੇਟ 'ਚ ਲੈ ਲਿਆ। ਦਿਖਾ ਦਿਓ, ਦਿਖਾ ਦਿਓ। ਨਹੀਂ ਅਸੀਂ ਗਿਣਿਆਉਂਦੇ ਆ ਵੀ ਆਹ ਸਾਡਾ ਕੱਢਿਆ ਸੀ, ਆਹ ਇਹਦੇ ਦੋਸਤ ਸੀ, ਇਧਰੋਂ ਗਿਆ, ਇਧਰ ਬਲਾਕ ਦਾ ਆਗੂ ਤੇ ਤੁਹਾਡੇ ਕੋਲ ਜਾ ਕੇ ਉਹ ਪੰਜਾਬ ਦਾ। ਇਸ ਕਰਕੇ ਇਹ ਮੌਕਾ, ਮੇਰਾ ਕਹਿਣ ਦਾ ਮਤਲਬ ਸਿਰਫ ਇਹ ਵੀ ਇਹ ਵਖਰੇਵੇਂ ਨੇ ਸਾਡੇ, ਜਿੰਨਾ ਕਰਕੇ ਅਸੀਂ ਇਕੱਠੇ ਨਹੀਂ ਹੁੰਦੇ। ਫਿਰ ਜਦ ਵਖਰੇਵੇਂ ਸਟੈਂਡ ਕਰਦੇ ਨੇ, ਕਿਸਾਨੀ ਦਾ ਇਕੱਠੇ ਹੋ ਕੇ ਲੜਨ ਦਾ ਲੋੜ ਹੈ, ਫਿਰ ਅਸੀਂ ਕਹਿੰਦੇ ਵੀ ਜਿਹੇ ਜੀ ਜਥੇਬੰਦੀ ਤੁਹਾਨੂੰ ਫਿੱਟ ਹੈ ਬਾਈ, ਤੁਸੀਂ ਉਹੀ ਜੀ 'ਚ ਜਾ ਕੇ ਫਿੱਟ ਹੋ।
इस न्यूज हेडलाइंस के प्रायोजक।